ਹੈਲੋ ਦੋਸਤੋ, ਮੈਂ ankit singh rana ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਫੇਵਰੇਟ YouTube channel Pratap academy ਦੇ ਉੱਤੇ। ਤਾਂ ਭਾਈ, ਇਸ ਛੋਟੀ ਜੀ ਵੀਡੀਓ ਦੇ ਵਿੱਚ ਇੱਕ ਤੁਹਾਡੇ ਲਈ ਇੱਕ ਬਹੁਤ ਖਾਸ ਇੰਪੋਰਟੈਂਟ Announcement ਹੈਗੀ ਹੈ। ਇੰਪੋਰਟੈਂਟ Announcement ਕੀ ਹੈ? New Offline Batch ਦੀ Announcement ਹੈ, ਠੀਕ ਹੈ। ਤੁਹਾਡੇ ਬਹੁਤ ਦਿਨਾਂ ਤੋਂ ਮੈਸੇਜ ਤੇ ਬਹੁਤ ਦਿਨਾਂ ਤੋਂ ਕਾਲ ਤੁਹਾਡੀ ਆ ਰਹੀ ਸੀ ਕਿ ਸਰ, ਜੋ ਨਿਊ ਬੈਚ ਚੱਲਣਾ ਹੈ, ਕਿਹੜੀ ਤਰੀਕ ਤੋਂ ਸਟਾਰਟ ਹੋਏਗਾ, ਲਾਲੜੂ ਹੋਏਗਾ ਜਾਂ ਪਟਿਆਲੇ ਹੋਏਗਾ, ਪਟਿਆਲੇ ਦੀ ਜੋ ਬ੍ਰਾਂਚ ਹੈ ਉਹਦੇ ਚ ਕਿਹੜੀ ਟੀਮ ਪੜ੍ਹਾਏਗੀ। ਆ ਸਾਰੀ ਗੱਲਾਂ ਮੈਂ ਤੁਹਾਨੂੰ ਅੱਜ ਇਸ ਵੀਡੀਓ 'ਚ ਕਵਰ ਕਰ ਦੂੰਗਾ ਬਾਈ, ਠੀਕ ਹੈ, ਓਕੇ। ਤਾਂ ਜਿਹੜੇ ਵੀ ਸਟੂਡੈਂਟ ਚਲੋ ਪਹਿਲੀ ਵਾਰ ਸਾਡੇ ਚੈਨਲ ਦੇ ਉੱਤੇ ਆਏ ਹੈ, ਉਹ ਵੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਚੈਨਲ ਦੇ ਉੱਤੇ ਬਹੁਤ ਸਟੱਡੀ ਮਟੀਰੀਅਲ ਪਿਆ ਹੈ, ਬਹੁਤ ਸਾਰੀ ਪਲੇਲਿਸਟ ਹੈਗੀ ਹੈ, ਤੁਸੀਂ ਆਪਣੇ ਐਗਜ਼ਾਮ ਦੀ ਤਿਆਰੀ ਬਹੁਤ ਵਧੀਆ ਕਰ ਸਕਦੇ ਹੋ, ਠੀਕ ਹੈ। ਤੇ ਸਾਡੀ ਆਫਲਾਈਨ ਅਕੈਡਮੀ ਹੈਗੀ ਹੈ ਪਟਿਆਲੇ ਦੇ ਵਿੱਚ। ਕਿੱਥੇ ਹੈ? ਪਟਿਆਲੇ ਦੇ ਵਿੱਚ ਆਪਾਂ ਨੇ ਸ਼ਿਫਟ ਕਰਿਆ ਹੈ। ਉਸ ਤੋਂ ਪਹਿਲਾਂ ਆਪਣੇ ਪਿੰਡ ਆਪਾਂ ਲਾਲੜੂ ਸੀਗੇ ਭਾਈ। ਹੁਣ ਜੋ ਨਵੀਂ ਬ੍ਰਾਂਚ ਹੈ, ਬ੍ਰਾਂਚ ਜਾਂ ਆਪਾਂ ਕਹਿ ਸਕਦੇ ਹਾਂ ਵੀ ਆਪਾਂ ਨੇ ਕੰਪਲੀਟਲੀ ਸ਼ਿਫਟ ਹੀ ਕਰਤਾ ਹੈ ਫਰੋਮ ਲਾਲੜੂ ਟੂ ਪਟਿਆਲਾ, ਠੀਕ ਹੈ। ਐਡਰੈਸ ਵੀ ਤੁਹਾਡੇ ਨਾਲ ਸ਼ੇਅਰ ਕਰੂੰਗਾ ਤੇ ਉੱਥੇ ਬੈਚ ਸਟਾਰਟ ਹੋਣ ਜਾ ਰਿਹਾ ਹੈ, ਉਸ ਬੈਚ ਬਾਰੇ ਵੀ ਦੱਸੂੰਗਾ, ਠੀਕ ਹੈ ਜੀ। ਤਾਂ ਫੁੱਲ ਡਿਟੇਲ ਉਸ ਬੈਚ ਬਾਰੇ ਮੈਂ ਤੁਹਾਨੂੰ ਦੱਸ ਰਿਹਾ। ਓਕੇ, New Offline Batch ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਐਗਜ਼ਾਮ ਕਿਹੜੇ ਕਵਰ ਕਰੇਗਾ। ਤਾਂ ਇਹ ਸਾਡਾ ਜੋ ਹੈ ਫੁੱਲ ਸਿਲੇਬਸ ਬੈਚ ਹੈ। ਫੁੱਲ ਸਿਲੇਬਸ ਮਤਲਬ ਇਹਦੇ ਚ complete GK, complete math, reasoning, Punjabi, English, computer, ਸਾਰੇ ਸਬਜੈਕਟ ਕੰਪਲੀਟ ਕਵਰ ਹੋਣਗੇ ਥਿਉਰੀ ਵਾਈਜ਼, ਠੀਕ ਹੈ, ਓਕੇ। ਤੇ ਵੀਕਲੀ ਟੈਸਟ ਹੋਇਆ ਕਰਨਗੇ ਉਹਦੇ। ਤਾਂ ਪੇਪਰ ਤੁਹਾਡਾ ਫਿਰ ਚਾਹੇ ਕੋਈ ਵੀ ਹੋਵੇ ਬਈ, ਪੰਜਾਬ ਦੇ ਜੋ ਆਮ ਕੰਪੀਟੀਸ਼ਨ ਦੇ ਐਗਜ਼ਾਮ ਹੁੰਦੇ ਆ, ਚਾਹੇ ਪੰਜਾਬ ਪੁਲਿਸ ਹੈ, ਸਬ ਇੰਸਪੈਕਟਰ, ਏਐਸਆਈ, ਕਾਂਸਟੇਬਲ, ਤੇ ਇਸ ਤੋਂ ਇਲਾਵਾ ਆਪਣੇ ਜੋ SSSB exam conduct ਕਰਦੀ ਹੈ, ਪਟਵਾਰੀ, labour inspector, excise inspector, clerk, everything, ਸਾਰੇ ਪੇਪਰ ਕਵਰ ਹੋਣਗੇ ਬਈ। ਤੇ ਇਸ ਤੋਂ ਇਲਾਵਾ ਚੰਡੀਗੜ੍ਹ ਪੁਲਿਸ ਦੀ ਵੀ ਭਰਤੀ ਆਉਣ ਵਾਲੀ ਹੈ, ਤਾਂ ਉਹ ਵੀ ਸਾਰਾ ਕੁਝ ਕਵਰ ਹੋਏਗਾ, ਠੀਕ ਹੈ। ਤਾਂ ਇਹ ਸਾਰੇ ਐਗਜ਼ਾਮ ਦੇ ਲਈ ਆਪਣਾ ਸਭ ਤੋਂ ਵੱਡਾ ਬੈਚ ਹੈ, ਜਿਹਨੂੰ ਆਪਾਂ ਆਪਣਾ ਮਾਸਟਰ ਬੈਚ ਜਾਂ ਪੰਜਾਬ ਸਿਲੈਕਸ਼ਨ ਬੈਚ ਬੋਲਦੇ ਹਾਂ, ਠੀਕ ਹੈ। ਜੋ ਆਨਲਾਈਨ ਚੱਲਦਾ ਹੈ ਜਿਸ ਤਰ੍ਹਾਂ, ਤਾਂ ਸੇਮ ਉਹੀ ਆਫਲਾਈਨ ਹੈ। ਤਾਂ ਸੇਮ ਉਹੀ ਗੱਲਾਂ ਹੈਗੀਆਂ ਜੀ, GK, maths, reasoning, English, Punjabi, computer, ਸਭ ਕੁਝ ਕਵਰ ਕਰਾਇਆ ਜਾਏਗਾ ਥਿਉਰੀ ਵਾਈਜ਼। ਤੇ ਉਸ ਤੋਂ ਬਾਅਦ ਟੌਪਿਕ ਵਾਈਜ਼ ਟੈਸਟ ਵੀ ਚੱਲਦੇ ਆ। ਮੰਥਲੀ ਤੁਹਾਨੂੰ ਕਰੰਟ ਅਫੇਅਰ ਦੀ ਪ੍ਰਿੰਟੇਬਲ ਮੈਗਜ਼ੀਨ ਮਿਲਦੀ ਹੈ ਤੇ ਇਹ ਸਾਰੇ ਵੀ ਪ੍ਰਿੰਟੇਬਲ ਤੁਹਾਨੂੰ ਨੋਟਸ ਪ੍ਰੋਵਾਈਡ ਕਰਦੇ ਆ, ਠੀਕ ਹੈ। ਸਭ ਕੁਝ ਪ੍ਰੋਵਾਈਡ ਹੁੰਦਾ ਹੈ। ਤੁਹਾਨੂੰ ਜ਼ਿੰਦਗੀ ਦੇ ਵਿੱਚ ਦੁਬਾਰੇ ਕਦੇ ਕੋਚਿੰਗ ਲੈਣ ਦੀ ਲੋੜ ਨਹੀਂ ਪਏਗੀ, ਇਹ ਮੇਰੀ ਗਾਰੰਟੀ ਹੈ ਕਿ ਅਲੱਗ ਪੇਪਰ ਆ ਗਿਆ ਉਹਦੇ ਵਾਸਤੇ ਅਲੱਗ ਕੋਚਿੰਗ, ਅਲੱਗ ਪੇਪਰ ਆ ਗਿਆ ਉਹਦੇ ਵਾਸਤੇ ਅਲੱਗ ਕੋਚਿੰਗ, ਜੀ ਨਹੀਂ। ਇੱਕੋ ਬੈਚ ਹੈ। ਇਸ ਬੈਚ ਤੋਂ ਬਾਅਦ ਸਿਰਫ ਤੁਹਾਡੀ ਪ੍ਰੈਕਟਿਸ ਹੈ, ਤੁਹਾਡੀ ਰਿਵੀਜ਼ਨ ਹੈ, ਤੁਹਾਡੇ ਟੈਸਟ ਹੈ, ਜਦੋਂ ਤੱਕ ਤੁਹਾਡੀ ਸਿਲੈਕਸ਼ਨ ਨਹੀਂ ਹੁੰਦੀ, ਠੀਕ ਹੈ, ਓਕੇ। ਜੀਕੇ ਦੇ ਵਿੱਚ ਇਹ ਨਹੀਂ ਕਿ ਜਿਵੇਂ ਕਈ ਕਰ ਦਿੰਦੇ ਆ, ਖੈਰ ਅਕੈਡਮੀਜ਼ ਵਾਲੇ 3 ਕੁ ਮਹੀਨੇ 'ਚ ਬੈਚ ਨਿਬੇੜ ਦਿੰਦੇ ਆ, ਉੱਪਰੋਂ ਉੱਪਰੋਂ ਜੀਕੇ ਕਰਾ ਦਿੰਦੇ ਆ। ਸਾਡਾ ਉਹ ਕੰਮ ਹੀ ਨਹੀਂ ਹੈਗਾ ਭਾਈ। ਆਪਾਂ ਜੀਕੇ ਕੰਪਲੀਟ ਦਾ ਮਤਲਬ ਹੈ ਕੰਪਲੀਟ, ਹਰ ਇੱਕ ਟੌਪਿਕ, ਹਰ ਇੱਕ ਸਬਜੈਕਟ ਕਵਰ ਕਰਕੇ ਚੱਲਦੇ ਆ। ਚਾਹੇ ਤੁਸੀਂ ਪਲੱਸ 2 ਲੈਵਲ ਦੇ ਪੇਪਰ 'ਚ ਬੈਠ ਜਿਓ, ਫਿਰ ਚਾਹੇ ਤੁਸੀਂ ਭਾਈ ਗ੍ਰੈਜੂਏਸ਼ਨ ਲੈਵਲ ਦੇ ਪੇਪਰ 'ਚ ਬੈਠ ਜਿਓ, ਹਰ ਇੱਕ ਚੀਜ਼ ਕਵਰ ਹੋਏਗੀ। ਤੁਹਾਡੇ ਕਾਂਸਟੇਬਲ ਤੋਂ ਲੈ ਕੇ ਤੁਹਾਡੇ ਨਾਇਬ ਤਹਿਸੀਲਦਾਰ ਤੱਕ ਹਰ ਇੱਕ ਚੀਜ਼ ਕਵਰ ਕਰਾਈ ਜਾਏਗੀ, ਠੀਕ ਹੈ, ਓਕੇ। ਗੱਲ ਸਮਝੇ ਹੈ? ਤਾਂ history of India, ancient, medieval, modern ਸਭ ਕੁਝ ਕਵਰ ਹੁੰਦਾ ਹੈ। ਪੋਲਿਟੀ, ਜੀਓਗ੍ਰਾਫੀ, ਇੰਡੀਆ, ਵਰਲਡ ਸਭ ਕੁਝ ਕਵਰ ਹੁੰਦਾ ਹੈ। General science, environment, economics, science and tech, art and culture, sports, static GK ਤੇ ਇਸ ਸਭ ਤੋਂ ਇਲਾਵਾ ਪੰਜਾਬ ਜੀਕੇ।
ਐਵਰੀਥਿੰਗ, ਸਭ ਕੁਝ। ਇਸ ਤੋਂ ਇਲਾਵਾ ਹੋਰ ਜਿਵੇਂ ਭਗਤੀਜ਼ਮ, ਭਗਤੀ ਮੂਵਮੈਂਟ, ਸੂਫੀਜ਼ਮ, ਸਭ ਕੁਝ ਬਈ, ਸਭ ਕੁਝ ਕਵਰ ਹੁੰਦਾ ਹੈ। ਜੀਕੇ ਦੀ ਇੱਕ ਇੱਕ ਚੀਜ਼, ਜੀਕੇ ਦੀ ਇੱਕ ਇੱਕ ਚੀਜ਼ ਨੂੰ, ਇੱਕ ਇੱਕ ਟੌਪਿਕ ਨੂੰ ਕਵਰ ਕਰਾਇਆ ਜਾਂਦਾ ਹੈ, ਠੀਕ ਹੈ। ਟੈਨਸ਼ਨ ਵਾਲੀ ਕੋਈ ਗੱਲ ਹੈ ਨਹੀਂ। ਬਾਕੀ ਮੈਥ ਸਾਰਾ ਹੈ, ਰੀਜ਼ਨਿੰਗ, ਸਾਰੀ ਚੀਜ਼ਾਂ, ਮਤਲਬ ਯਾਰ ਕੁਝ ਵੀ ਤੁਹਾਨੂੰ ਅਲੱਗ ਤੋਂ ਪੜਨ ਦੀ ਲੋੜ ਨਹੀਂ ਪਏਗੀ, ਇਹ ਸਾਡੀ ਗਾਰੰਟੀ ਹੈ। ਬੈਚ ਦੀ ਜੋ ਫੀਸ ਹੈ ਉਹ 15,000 ਹੈ, ਟੋਟਲ ਬੈਚ ਦੀ ਫੀਸ ਹੈ। ਤੇ ਬੈਚ ਕਿੰਨੇ ਕੁ ਦਿਨਾਂ 'ਚ ਖਤਮ ਹੋਏਗਾ, ਜੋ ਸਾਰਾ ਸਿਲੇਬਸ ਹੈ, ਜੇ ਆਪਾਂ ਆਪਣੀ ਕਲਾਸ ਨੂੰ 4 ਘੰਟੇ ਕਰੀਏ ਤਾਂ ਵੀ ਸਾਡੇ ਬੈਚ ਨੂੰ ਕਵਰ ਹੋਣ 'ਚ, ਖਤਮ ਹੋਣ 'ਚ ਬਈ 5 ਤੋਂ 6 ਮਹੀਨੇ ਲੱਗ ਜਾਂਦੇ ਆ, ਠੀਕ ਹੈ। ਨਾ ਹੀ ਆਪਣਾ ਬੈਚ ਮਰਜ ਹੁੰਦਾ ਹੈ ਕਿਸੇ ਦੂਜੇ ਬੈਚ ਦੇ ਨਾਲ। ਇੱਕ ਵਾਰ ਜੋ ਬੈਚ ਚੱਲਿਆ ਹੈ, ਉਹੀ ਬੈਚ ਚੱਲਦਾ ਰਹਿੰਦਾ ਹੈ। ਇਹ ਨਹੀਂ ਹੈ ਕਿ ਇੱਕ ਮਹੀਨਾ ਕੇ ਬੈਚ ਨੂੰ ਪੜਾਇਆ, ਇੱਕ ਮਹੀਨਾ ਕੁ ਤਾਂ ਬੱਚਿਆਂ ਨੂੰ ਵਧੀਆ ਵਧੀਆ ਜਿਹਾ ਮਾਹੌਲ ਪ੍ਰੋਵਾਈਡ ਕਰਦੇ ਆ, ਬਾਅਦ ਚ ਉਹਨਾਂ ਦਾ ਬੈਚ ਮਰਜ ਕਰ ਦਿੰਦੇ ਆ, ਨਵਾਂ ਬੈਚ ਚੱਲ ਜਾਂਦਾ ਹੈ ਨੈਕਸਟ ਮੰਥ ਤੇ ਨਵੇਂ ਬੈਚ ਦੇ ਵਿੱਚ ਮਰਜ ਕਰ ਦਿੰਦੇ ਆ। ਉਹ ਆਪਣਾ ਹਿਸਾਬ ਕਿਤਾਬ ਹੈ ਹੀ ਨਹੀਂ। ਜਦੋਂ ਆਪਾਂ ਲਾਲੜੂ ਪੜ੍ਹਾਉਂਦੇ ਆ, ਲਾਲੜੂ ਵੀ ਸੇਮ ਇਹੀ ਰਿਹਾ। ਇੱਕ ਵਾਰ ਜਿਹੜਾ ਬੈਚ ਚੱਲਿਆ ਤਾਂ ਬਸ ਉਹੀ ਚੱਲਦਾ ਰਹਿੰਦਾ ਹੈ ਜਦੋਂ ਤੱਕ ਉਹਦੀ ਜੋ ਹੈ ਪੂਰੀ, ਜੋ ਆਪਣਾ ਕਹਿ ਸਕਦੇ ਹਾਂ ਵੀ ਡਿਊਰੇਸ਼ਨ ਕੰਪਲੀਟ ਨਹੀਂ ਹੁੰਦੀ। ਚਾਹੇ ਬੱਚੇ ਉਹਦੇ ਚ ਜਿੰਨੇ ਐਡਮਿਸ਼ਨ ਹੋਈ ਸੀ ਉਸ ਤੋਂ ਬਾਅਦ ਚਾਹੇ ਉਹਦੇ ਚ ਅੱਧੇ ਰਹਿ ਜਾਣ, ਕੋਈ ਇਸ਼ੂ ਨਹੀਂ ਹੈਗਾ ਬਾਈ, ਠੀਕ ਹੈ। ਪਰ ਬੈਚ ਮਰਜ ਨਹੀਂ ਹੁੰਦਾ ਹੈ। ਤਾਂ ਇਹੀ ਸੇਮ ਚੀਜ਼ ਆਪਣੀ ਪਟਿਆਲੇ ਹੋਏਗੀ। ਆਪਾਂ ਬੈਚ ਮਰਜ ਨਹੀਂ ਕਰਦੇ। ਜੋ ਬੈਚ ਚੱਲਿਆ ਹੈ, 5 ਤੋਂ 6 ਮਹੀਨੇ ਦੇ ਵਿੱਚ ਆਪਾਂ ਤੁਹਾਨੂੰ ਪੂਰਾ ਸਿਲੇਬਸ ਕਵਰ ਕਰਾ ਕੇ ਦੇਵਾਂਗੇ, ਠੀਕ ਹੈ। ਓਕੇ, ਐਡਮਿਸ਼ਨ 2 ਜੂਨ ਤੋਂ ਸਟਾਰਟ ਹੈ। 2 ਜੂਨ ਮੰਡੇ ਤੋਂ ਤੁਸੀਂ ਅਕੈਡਮੀ ਵਿਜ਼ਿਟ ਕਰ ਸਕਦੇ ਹੋ। ਐਡਰੈਸ ਮੈਂ ਤੁਹਾਨੂੰ ਸ਼ੇਅਰ ਕਰ ਦੂੰਗਾ, ਠੀਕ ਹੈ। ਟੀਮ ਬਾਰੇ ਵੀ ਦੱਸੂੰਗਾ ਕਿਹੜੀ ਟੀਮ ਪੜ੍ਹਾਏਗੀ, ਠੀਕ ਹੈ। 2 ਜੂਨ ਤੋਂ ਤੁਸੀਂ ਵਿਜ਼ਿਟ ਕਰਕੇ ਆਪਣਾ ਐਡਮਿਸ਼ਨ ਕਰਾ ਸਕਦੇ ਆ, ਆਪਣੀ ਸੀਟ ਬੁੱਕ ਕਰਾ ਸਕਦੇ ਆ, ਠੀਕ ਹੈ। ਕਲਾਸਿਸ 8 ਜੂਨ ਤੋਂ ਸਟਾਰਟ ਹੋਣਗੀਆਂ। ਟਾਈਮ ਆਪਾਂ ਨੇ ਫਿਲਹਾਲ ਸੋਚਿਆ ਹੈ ਈਵਨਿੰਗ 'ਚ ਰੱਖਾਂਗੇ, 3 ਵਜੇ ਤੋਂ ਲੈ ਕੇ 7 ਵਜੇ ਤੱਕ, ਠੀਕ ਹੈ ਜੀ। ਜਦੋਂ ਬੈਚ ਪੂਰਾ ਬਣ ਜਾਏਗਾ, ਜੇ ਤੁਹਾਨੂੰ ਲੱਗਦਾ ਹੈ ਕਿ 3 ਤੋਂ ਆਪਾਂ ਨੂੰ 2:30 ਕਰਨਾ ਹੈ ਜਾਂ 3:30 ਕਰਨਾ ਹੈ, ਉਹ ਹਲਕਾ ਫੁਲਕਾ 15-20 ਮਿੰਟ ਉੱਪਰ ਨੀਚੇ ਹੋ ਸਕਦਾ ਹੈ, ਪਰ ਆਹੀ ਮੇਨ ਸਲੋਟ ਰਹੇਗਾ ਤੁਹਾਡਾ ਈਵਨਿੰਗ, ਠੀਕ ਹੈ ਜੀ। ਇਹ ਯਾਦ ਰੱਖਣਾ। ਫਿਲਹਾਲ ਇਹੀ ਬੈਚ ਹੈ, ਬਾਅਦ ਚ ਦੇਖਦੇ ਹਾਂ ਮਾਰਨਿੰਗ ਬੈਚ, ਠੀਕ ਹੈ। ਪਰ ਫਿਲਹਾਲ ਇਹ ਆਪਣਾ ਬੈਚ ਸ਼ੁਰੂ ਕਰਨ ਜਾ ਰਹੇ ਹਾਂ। ਟੀਮ ਭਾਈ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ, ਆਪਾਂ ਲਾਲੜੂ ਤੋਂ ਸ਼ਿਫਟ ਕਰ ਰਹੇ ਹਾਂ ਪਟਿਆਲੇ, ਤਾਂ ਸੇਮ ਟੀਮ ਹੈ ਜੋ ਤੁਸੀਂ YouTube ਤੇ ਦੇਖਦੇ ਹੋ, ਜੋ ਲਾਲੜੂ ਪੜ੍ਹਾਉਂਦੀ ਹੈ, ਉਹੀ ਸੇਮ ਟੀਮ ਤੁਹਾਨੂੰ ਪਟਿਆਲੇ ਹੀ ਪੜ੍ਹਾਏਗੀ। ਜੀਕੇ ਮੈਂ ਤੇ ਅਰਜੁਨ ਸਰ ਕਰਾਣਗੇ, ਮੈਥ ਰੀਜਨਿੰਗ ਦੀਪ ਸਰ ਹੈ, ਇੰਗਲਿਸ਼ ਸੁਰਿੰਦਰ ਸਰ ਹੈ ਅਤੇ ਪੰਜਾਬੀ ਕਿਰਨ ਮੈਮ ਹੈਗੀ ਹੈ ਆਪਣੀ, ਜਿਨ੍ਹਾਂ ਦੀ ਕਲਾਸਾਂ ਤੁਸੀਂ YouTube ਤੇ ਦੇਖਦੇ ਹੋ, ਉਹ ਲਾਈਵ ਤੁਹਾਨੂੰ ਉੱਥੇ ਪੜ੍ਹਾਉਣਗੇ, ਠੀਕ ਹੈ। ਤੇ ਜਲਦ ਹੀ ਉਹ YouTube channel ਦੇ ਉੱਤੇ ਵੀ ਲਾਈਵ ਆ ਕੇ ਪੜ੍ਹਾਉਣਗੇ। ਫਿਲਹਾਲ ਤੁਹਾਨੂੰ ਰਿਕਾਰਡਡ ਕਲਾਸਾਂ ਮਿਲ ਰਹੀਆਂ। ਤਾਂ ਇਹ ਤਾਂ ਫਿਕਸ ਟਾਈਮ ਹੈ। ਇਸ ਤੋਂ ਇਲਾਵਾ ਕੁਝ ਦੋ ਹੋਰ ਨਵੇਂ ਚਿਹਰੇ ਆ ਜਿਹੜੇ ਜੁੜਨ ਵਾਲੇ ਆ ਟੀਮ ਦੇ ਨਾਲ, ਉਹਨਾਂ ਦੀ ਅਨਾਉਂਸਮੈਂਟ ਵੀ ਜਲਦ ਆਪਾਂ ਚੈਨਲ ਤੇ ਹੀ ਕਰਾਂਗੇ, ਟੈਨਸ਼ਨ ਨਾ ਲਿਓ, ਉਹ ਵੀ ਤੁਹਾਨੂੰ ਪਟਿਆਲੇ ਹੀ ਮਿਲਣਗੇ, ਠੀਕ ਹੈ ਬਾਈ। ਤਾਂ ਇਹੀ ਸੇਮ ਟੀਮ ਰਹੇਗੀ। ਤਾਂ ਕਾਫੀ ਬੱਚਿਆਂ ਨੇ ਮੈਨੂੰ ਕਾਲ ਕਰੀ ਹੋਈ ਹੈ, ਮੈਸੇਜ ਕਰੇ ਹੋਏ ਹੈ ਕਿ ਸਰ ਜਿਹੜੀ ਪਟਿਆਲੇ ਬ੍ਰਾਂਚ ਆ ਰਹੀ ਹੈ ਉਹਦੇ ਚ ਕੌਣ ਪੜ੍ਹਾਏਗਾ ਜੀਕੇ, ਮੈਥ ਰੀਜਨਿੰਗ ਕੌਣ ਪੜ੍ਹਾਏਗਾ? ਲੱਗ ਗਿਆ ਪਤਾ? ਚਲੋ ਠੀਕ ਹੈ। ਐਡਰੈਸ ਭਾਈ ਪਟਿਆਲੇ ਦੇ ਵਿੱਚ ਅਰਬਨ ਇਸਟੇਟ ਫੇਸ 1 ਹੈ, ਜੋ ਕਿ ਯੂਨੀਵਰਸਿਟੀ ਦੇ ਬਿਲਕੁਲ ਨੇੜੇ ਹੈ। ਪੰਜਾਬੀ ਯੂਨੀਵਰਸਿਟੀ ਆਪਣੀ ਹੈਗੀ ਆ, ਉਹਦੇ ਬਿਲਕੁਲ ਨੇੜੇ ਹੈ, ਠੀਕ ਹੈ। 10 ਮਿੰਟ ਦਾ ਰਾਹ ਹੈ, ਤੁਸੀਂ ਤੁਰ ਕੇ ਆਰਾਮ ਨਾਲ ਆ ਸਕਦੇ ਹੋ। ਸਲਾਰੀਆ ਵਿਹਾਰ ਮਾਰਕੀਟ ਦੇ ਵਿੱਚ SCO 16 ਹੈ। ਤੁਸੀਂ ਸਲਾਰੀਆ ਵਿਹਾਰ ਮਾਰਕੀਟ ਸਭ ਤੋਂ ਪਹਿਲਾਂ ਉਹੀ ਆਉਂਦੀ ਹੈ, ਜਦੋਂ ਉੱਥੇ ਜਾਓਗੇ ਸਭ ਤੋਂ ਪਹਿਲੀ ਜੋ ਆਪਣੀ ਮਤਲਬ ਆਪਾਂ ਕਹਿ ਸਕਦੇ ਹਾਂ ਮਾਰਕੀਟ ਦੇ ਵਿੱਚ ਰੋ ਹੈ, ਤੁਹਾਨੂੰ ਉੱਥੇ ਹੀ ਮਿਲ ਜੇਗੀ। Pratap Academy ਦਾ ਜੋ ਹੈ ਬੋਰਡ ਵਗੈਰਾ, ਬੈਨਰ ਵਗੈਰਾ ਲਗਾ ਦਾਂਗੇ ਜਲਦ ਹੀ, 1-2 ਦਿਨ ਤੱਕ ਸਭ। ਬਿਲਕੁਲ ਤੁਸੀਂ ਉਸ ਤੋਂ ਪਹਿਲਾਂ ਹੀ ਵਿਜ਼ਿਟ ਕਰ ਸਕਦੇ ਹੋ, ਆ ਸਕਦੇ ਹੋ। ਬਾਕੀ ਆ ਦੋ ਨੰਬਰ ਆਪਣੇ ਹੈਗੇ ਹੀ ਹੈ, ਤਾਂ ਇਹਨਾਂ ਦੇ ਉੱਤੇ ਕੰਟੈਕਟ ਕਰ ਸਕਦੇ ਹੋ, ਕਾਲ ਕਰ ਸਕਦੇ ਹੋ, ਠੀਕ ਹੈ। ਕੁਝ ਹੋਰ ਵੀ ਪੁੱਛਣਾ ਹੈ ਤਾਂ ਉਹ ਵੀ ਤੁਸੀਂ ਕਾਲ ਕਰਕੇ ਪੁੱਛ ਲਿਓ। ਬੈਚ ਰਿਗਾਰਡਿੰਗ ਕੁਝ ਵੀ ਇਨਫੋਰਮੇਸ਼ਨ ਲੈਣੀ ਹੈ, ਡਾਊਟ ਹੈ, ਸਭ ਕੁਝ ਪੁੱਛ ਲਿਓ, ਠੀਕ ਹੈ ਬਾਈ। ਹੋਸਟਲ ਤੇ ਪੀਜੀ ਬਾਈ, ਤੁਸੀਂ ਪਟਿਆਲੇ ਆ ਰਹੇ ਹੋ, ਉੱਥੇ ਬਹੁਤ ਹੈ, ਯੂਨੀਵਰਸਿਟੀ ਦੇ ਨੇੜੇ ਤੇੜੇ ਬਹੁਤ ਸਾਰੇ ਪੀਜੀ, ਹੋਸਟਲਸ, ਗਰਲਸ ਵਾਸਤੇ, ਬॉयਜ਼ ਵਾਸਤੇ, ਸਭ ਕੁਝ ਅਲੱਗ ਤੋਂ ਫੈਸਿਲਿਟੀ ਸਾਰੀ ਹੈਗੀਆਂ। ਤੁਸੀਂ ਇੱਕ ਦਿਨ ਪਹਿਲਾਂ ਆਓ, 2 ਦਿਨ ਪਹਿਲਾਂ ਆ ਕੇ, ਜਿਹੜੇ ਮਤਲਬ ਬਾਹਰੋਂ ਆਣੇ ਆ, ਜਿਵੇਂ ਕੋਈ ਆਪਣਾ ਫਿਰੋਜ਼ਪੁਰ, ਮਾਨਸਾ ਇੱਧਰ ਤੋਂ ਆਣੇ ਆ ਸਟੂਡੈਂਟਸ, ਉਹ ਆ ਕੇ ਇੱਕ ਦਿਨ ਪਹਿਲਾਂ ਦੇਖ ਕੇ ਆਪਣਾ ਪੀਜੀ ਵਗੈਰਾ ਕਰਕੇ ਜਾ ਸਕਦੇ ਆ। ਫਿਲਹਾਲ ਸਾਡੇ ਕੋਲ ਜਿਵੇਂ ਆਪਣਾ ਲਾਲੜੂ ਦੇ ਵਿੱਚ ਹੋਸਟਲ ਦੀ ਫੈਸਿਲਿਟੀ ਸੀਗੀ, ਉਹ ਪਟਿਆਲੇ ਨਹੀਂ ਹੈ, ਫਿਲਹਾਲ ਨਹੀਂ ਹੈ। ਅੱਗੇ ਫਿਊਚਰ ਦੀ ਗੱਲ ਦੇਖਦੇ ਹਾਂ, ਠੀਕ ਹੈ। ਤਾਂ ਤੁਸੀਂ ਆਪਣਾ ਹੋਸਟਲ ਪੀਜੀ ਪਹਿਲਾਂ ਹੀ ਆ ਕੇ ਚੈੱਕ ਕਰਕੇ, ਬੁੱਕ ਵਗੈਰਾ ਕਰਾ ਕੇ ਜਾ ਸਕਦੇ ਹੋ, ਠੀਕ ਹੈ। ਕੋਈ ਚੱਕਰ ਨਹੀਂ, ਉੱਥੇ ਵਾਧੂ ਹੈ, ਠੀਕ ਹੈ। ਤਾਂ ਇਹ ਆਫਲਾਈਨ ਬੈਚ ਬਾਰੇ। ਇਸ ਤੋਂ ਇਲਾਵਾ ਹੋਰ ਤੁਹਾਨੂੰ ਕੋਈ ਵੀ ਜਾਣਕਾਰੀ ਚਾਹੀਦੀ ਹੈ ਆਫਲਾਈਨ ਬੈਚ ਬਾਰੇ ਤਾਂ ਤੁਸੀਂ ਕਾਲ ਕਰ ਸਕਦੇ ਹੋ। ਕਾਲ ਕਰਕੇ ਜਾਂ ਫਿਰ ਅਕੈਡਮੀ ਵਿਜ਼ਿਟ ਕਰਕੇ ਤੁਸੀਂ ਸਾਰੀ ਜਾਣਕਾਰੀ ਲੈ ਸਕਦੇ ਹੋ, ਠੀਕ ਹੈ। ਤੇ ਵਧੀਆ ਹੈ, ਪੇਪਰ ਹੁਣ ਜਲਦ ਆਉਣ ਵਾਲੇ ਹੈ। ਚੰਡੀਗੜ੍ਹ ਪੁਲਿਸ ਆਏਗਾ, ਇਸ ਤੋਂ ਇਲਾਵਾ ਪਟਵਾਰੀ ਜਾਂ ਹੋਰ ਜੋ ਜਿਵੇਂ ਐਕਸਾਈਜ਼ ਇੰਸਪੈਕਟਰ ਵਗੈਰਾ ਹੋਰ ਪੋਸਟਾਂ ਆਉਣੀਆਂ, ਠੀਕ ਹੈ। ਤਾਂ ਪਹਿਲਾਂ ਹੀ ਤਿਆਰੀ ਦੇ ਵਿੱਚ ਲੱਗ ਜਾਓ ਬਾਈ। 4-5 ਮਹੀਨੇ ਤੱਕ ਆਰਾਮ ਨਾਲ ਤੁਹਾਡਾ ਸਿਲੇਬਸ ਕਾਫੀ ਕਵਰ ਹੋ ਜਾਏਗਾ, ਤੁਸੀਂ ਐਗਜ਼ਾਮ ਕਰੈਕ ਕਰਨ ਜੋਗੇ ਹੋ ਜਾਓਗੇ। ਪਰ ਇਹ ਨਹੀਂ ਕਿ ਪੇਪਰ ਆਇਆ ਫਿਰ ਤੁਸੀਂ ਤਿਆਰੀ ਕਰਨ ਜਾਓਗੇ। ਉਸ ਤੋਂ ਵਧੀਆ ਪਹਿਲਾਂ ਹੀ, ਪੇਪਰ ਆਉਣ ਤੋਂ ਪਹਿਲਾਂ ਹੀ ਆਪਣਾ ਜੋ ਹੈ ਸਾਰਾ ਸਿਲੇਬਸ ਕਵਰ ਕਰਕੇ ਰੱਖੋ। ਜਦੋਂ ਪੇਪਰ ਆਇਆ ਉਸ ਟਾਈਮ ਸਿਰਫ ਟੈਸਟ ਬੈਚ ਲਗਾਓ, ਰਿਵੀਜ਼ਨ ਕਰੋ, ਉਹ ਜ਼ਿਆਦਾ ਵਧੀਆ ਹੈ, ਠੀਕ ਹੈ। ਤੇ ਜਿਹੜੇ ਭਾਈ ਘਰੇ ਬੈਠ ਕੇ ਹੀ ਪੜ੍ਹਨਾ ਚਾਹੁੰਦੇ ਆ ਆਨਲਾਈਨ, ਤਾਂ ਆਨਲਾਈਨ ਵੀ ਸਾਡਾ ਇੱਕ ਬੈਚ, ਉਹੀ ਸੇਮ ਬੈਚ ਜੋ ਆਫਲਾਈਨ ਹੈ, ਉਹੀ ਸੇਮ ਬੈਚ ਆਪਾਂ, ਮਤਲਬ ਉਹੀ ਸੇਮ ਚੀਜ਼ ਆਪਾਂ ਤੁਹਾਨੂੰ ਐਪ ਦੇ ਉੱਤੇ ਵੀ ਕਰਾਉਂਦੇ ਆ। ਤਾਂ ਉਹ ਆਪਣਾ ਬੈਚ ਹੈਗਾ ਜੀ ਪੰਜਾਬ ਸਿਲੈਕਸ਼ਨ ਬੈਚ 3.0 ਆਪਾਂ ਨੇ ਸ਼ੁਰੂ ਕਰਿਆ ਹੈ। ਇਸ ਬੈਚ ਦੇ ਵਿੱਚ ਤੁਸੀਂ ਐਨਰੋਲ ਕਰ ਸਕਦੇ ਹੋ। ਐਨਰੋਲਮੈਂਟ ਸ਼ੁਰੂ ਹੋਈ ਵੀ ਹੈ, ਕਲਾਸਾਂ ਸ਼ੁਰੂ ਹੋਣਗੀਆਂ 5 ਜੂਨ ਤੋਂ। ਹਾਲਾਂਕਿ ਪਹਿਲਾਂ 2 ਜੂਨ ਤੋਂ ਕਰਨੀ ਸੀਗੀ, ਪਰ ਕੁਝ ਬੱਚਿਆਂ ਦਾ ਪੇਪਰ ਹੈ, ਪੰਜਾਬ ਪੁਲਿਸ ਵਾਲੇ ਚੱਲ ਰਹੇ ਹੈ, ਉਹ 8 ਜੂਨ ਤੱਕ ਚੱਲਣਗੇ। ਤਾਂ 8 ਜੂਨ ਵੀ ਨਹੀਂ ਆਪਾਂ ਕਰ ਸਕਦੇ, ਉਹ ਜ਼ਿਆਦਾ ਲੇਟ ਹੋ ਜਾਏਗਾ, ਕਿਉਂਕਿ ਆਪਾਂ ਨੇ ਫਿਰ ਸਿਲੇਬਸ ਵੀ ਕਵਰ ਕਰਨਾ ਹੈ। ਤਾਂ ਕੁਝ 5 ਜੂਨ ਵਾਲੇ ਕਵਰ ਹੋ ਜਾਣਗੇ, ਤਾਂ ਕਰਕੇ ਆਪਣੇ 5 ਜੂਨ ਕਰਿਆ ਵੀ ਚਲੋ 5 ਜੂਨ ਕਰ ਲੈਂਦੇ ਆ, ਠੀਕ ਹੈ, ਓਕੇ। ਇਹ ਬੈਚ ਜੋ ਹੈ ਲਾਈਵ ਪਲੱਸ ਰਿਕਾਰਡਡ ਰਹੇਗਾ। ਇਸ ਬੈਚ ਦੀ ਜੋ ਫੀਸ ਹੈ 4500 ਹੈਗੀ ਹੈ। ਪਰ 5 ਜੂਨ ਜਦੋਂ ਕਲਾਸਾਂ ਸ਼ੁਰੂ ਨਹੀਂ ਹੁੰਦੀਆਂ ਤਾਂ ਉਸ ਤੋਂ ਪਹਿਲਾਂ ਪਹਿਲਾਂ ਜੋ ਵੀ ਬੱਚਾ ਐਨਰੋਲ ਕਰੇਗਾ ਤਾਂ ਉਹਨੂੰ ਹੈ 30% ਦਾ ਡਿਸਕਾਊਂਟ, ਤੇ ਉਹ ਕੂਪਨ ਹੈਗਾ ਜੀ PA30।
ਠੀਕ ਹੈ? ਤਾਂ ਉਹਨੂੰ ਅਪਰੋਕਸ ਇਹ ਬੈਚ 3240 ਰੁਪਏ ਦਾ ਪੈ ਜਾਂਦਾ ਹੈ। ਇਹ ਵਨ ਸਟਾਪ ਸੋਲੂਸ਼ਨ ਹੈ, ਤੁਹਾਡਾ ਪੇਪਰ ਕੋਈ ਵੀ ਹੋਵੇ, ਠੀਕ ਹੈ? ਕੰਪਲੀਟ ਕਵਰੇਜ ਹੁੰਦੀ ਹੈ ਸਾਰੇ ਸਿਲੇਬਸ ਦੀ, GK, math, reasoning, computer, Punjabi, ਸਭ ਕੁਝ ਤੁਹਾਨੂੰ ਇਹਦੇ ਵਿੱਚ ਕਰਾਇਆ ਜਾਏਗਾ। ਲਾਈਵ ਨਹੀਂ ਲਗਾ ਸਕਦੇ ਤਾਂ ਰਿਕਾਰਡਡ ਵੀ ਇਹਦੇ ਵਿੱਚ ਮਿਲੇਗਾ। ਲਾਈਵ ਪਲੱਸ ਰਿਕਾਰਡਡ ਬੈਚ ਹੈ, ਟੈਸਟ ਪ੍ਰੋਵਾਈਡ ਹੋਣਗੇ, ਕਰੰਟ ਅਫੇਅਰ ਦੀ ਮੰਥਲੀ ਮੈਗਜ਼ੀਨ ਪ੍ਰੋਵਾਈਡ ਹੋਏਗੀ ਪ੍ਰਿੰਟੇਬਲ ਫਾਰਮ ਦੇ ਵਿੱਚ, ਮੈਥ ਤੇ ਰੀਜ਼ਨਿੰਗ ਦੀ ਪ੍ਰੈਕਟਿਸ ਸ਼ੀਟਾਂ ਵੀ ਪ੍ਰਿੰਟੇਬਲ ਫਾਰਮ ਦੇ ਵਿੱਚ ਪ੍ਰੋਵਾਈਡ ਹੋਣਗੀਆਂ ਬਾਈ, ਠੀਕ ਹੈ? ਇਸ ਬੈਚ ਬਾਰੇ ਹੋਰ ਵੀ ਕੋਈ ਜਾਣਕਾਰੀ ਲੈਣੀ ਹੈ ਤਾਂ ਆਹੀ ਦੋ ਨੰਬਰ ਹੈਗੇ ਆ ਅਕੈਡਮੀ ਦੇ, ਉੱਥੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਬੈਚ ਦੇ ਵਿੱਚ ਜੋ ਕੂਪਨ ਵਗੈਰਾ ਮੈਂ ਤੁਹਾਨੂੰ ਇੱਥੇ ਦੱਸਤਾ, ਠੀਕ ਹੈ? ਬਾਕੀ ਬਾਈ ਇਹ ਤੁਹਾਨੂੰ ਆਲਰੇਡੀ ਪਤਾ ਹੈ, ਜੇ ਤੁਸੀਂ ਬਿਲਕੁਲ ਫਰੈਸ਼ਰ ਹੋ, ਠੀਕ ਹੈ, ਪਹਿਲੀ ਵਾਰ ਤਿਆਰੀ ਕਰ ਰਹੇ ਹੋ ਕਿਸੇ ਵੀ ਪੰਜਾਬ ਦੇ ਐਗਜ਼ਾਮ ਦੀ, ਤਾਂ ਤੁਹਾਨੂੰ ਇੱਕ ਸਿਲੇਬਸ ਮਤਲਬ ਜੇ ਪੂਰਾ ਕਵਰ ਕਰਨਾ ਚਾਹੀਦਾ, ਇੱਕ ਫਾਊਂਡੇਸ਼ਨ ਬੈਚ ਤੋਂ ਹੀ ਕਵਰ ਕਰਨਾ ਚਾਹੀਦਾ, ਠੀਕ ਹੈ? ਇਹ ਤੁਸੀਂ ਜੇ ਤੁਹਾਨੂੰ ਨਹੀਂ ਵੀ ਪਤਾ ਤਾਂ ਤੁਸੀਂ ਜਿਹੜੇ ਤੁਹਾਡੇ ਯਾਰ ਮਿੱਤਰ ਹੈਗੇ ਆ ਜਾਂ ਤੁਸੀਂ ਲਾਇਬ੍ਰੇਰੀ 'ਚ ਪੜ੍ਹਨ ਜਾਂਦੇ ਹੋ, ਉੱਥੇ ਜਿਹੜੇ ਸੀਨੀਅਰ ਹੈਗੇ ਆ, ਤੁਸੀਂ ਉਹਨਾਂ ਤੋਂ ਵੀ ਆਪਣੀ ਜੋ ਹੈ ਗੱਲ ਪੁੱਛ ਸਕਦੇ ਹੋ ਕਿ ਸਰ ਵੀ ਮੈਂ ਕਿਸ ਤਰ੍ਹਾਂ ਤਿਆਰੀ ਕਰਨੀ ਹੈ। ਕਈ ਵਾਰ ਇਹ ਹੁੰਦਾ ਕਿ ਸਾਨੂੰ ਜਿਹੜੇ YouTube ਤੇ ਆ ਕੇ ਟੀਚਰ ਦੱਸਦੇ ਆ ਜਾਂ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਨਹੀਂ ਯਕੀਨ ਹੁੰਦਾ, ਤਾਂ ਤੁਸੀਂ ਜਿਹੜੇ ਆਲਰੇਡੀ ਤਿਆਰੀ ਕਰ ਰਹੇ ਆ, ਨਾ ਕਿ ਜਿਹੜੇ ਕੋਈ ਵਲੋਗ ਬਣਾ ਰਿਹਾ, ਕੋਈ ਇੰਸਟਾਗ੍ਰਾਮ ਤੇ ਲਿਖ ਕੇ ਪਾ ਰਿਹਾ ਜਾਂ ਕੋਈ YouTube ਤੇ ਪਾ ਰਿਹਾ, ਉਹਨਾਂ ਨੂੰ ਛੱਡ ਕੇ ਜਿਹੜੇ ਬੱਚੇ ਵਾਕਈ ਹੀ ਲਾਇਬ੍ਰੇਰੀ 'ਚ ਬੈਠ ਕੇ ਦਿਨ ਰਾਤ ਪੜ੍ਹ ਰਹੇ ਆ, ਤੁਸੀਂ ਉਹਨਾਂ ਤੋਂ ਪੁੱਛ ਸਕਦੇ ਹੋ ਕਿ ਪ੍ਰੋਪਰ ਜੋ ਫਰੈਸ਼ਰ ਬੱਚਾ ਹੈ ਉਹਨੂੰ ਕਿਸ ਤਰ੍ਹਾਂ ਤਿਆਰੀ ਕਰਨੀ ਚਾਹੀਦੀ ਹੈ। ਤਾਂ ਉਹ ਤੁਹਾਨੂੰ ਇੱਕ ਸਹੀ ਸਲਾਹ, ਚੰਗੀ ਸਲਾਹ ਆਹੀ ਦੇਵੇਗਾ ਕਿ ਭਾਈ ਤੁਸੀਂ ਪਹਿਲਾਂ ਇੱਕ ਵਾਰ ਆਪਣਾ ਸਾਰਾ ਸਿਲੇਬਸ ਕਵਰ ਕਰੋ, ਤੁਸੀਂ ਪੇਪਰ ਵੱਲ ਨਾ ਭੱਜੋ, ਤੁਸੀਂ ਸਿਲੇਬਸ ਕਵਰ ਕਰੋ। ਪੇਪਰ ਤਾਂ ਕਦੇ 2 ਮਹੀਨੇ ਬਾਅਦ ਕੋਈ ਆ ਗਿਆ, ਫਿਰ 4 ਮਹੀਨੇ ਬਾਅਦ ਕੋਈ ਆ ਗਿਆ, 3 ਮਹੀਨੇ ਬਾਅਦ ਕੋਈ ਆ ਗਿਆ। ਐਦਾਂ ਤੁਸੀਂ ਪੇਪਰਾਂ ਵੱਲ ਭੱਜੋਗੇ, ਤੁਹਾਡੀ ਸਿਲੈਕਸ਼ਨ ਨਹੀਂ ਹੋਣੀ, ਬਹੁਤ ਲੰਬਾ ਟਾਈਮ ਲੱਗ ਜਾਏਗਾ। ਇਸ ਤੋਂ ਵਧੀਆ ਪਹਿਲਾਂ 5 ਤੋਂ 6 ਮਹੀਨੇ ਸਿਰਫ ਆਪਣੇ ਸਿਲੇਬਸ ਨੂੰ ਦਿਓ, ਉੱਥੇ ਫੋਕਸ ਕਰੋ। ਜਦੋਂ ਸਿਲੇਬਸ ਕਵਰ ਹੋ ਗਿਆ, ਫਿਰ ਤੁਸੀਂ ਉਹਦੀ ਰਿਵੀਜ਼ਨ ਤੇ ਪ੍ਰੈਕਟਿਸ ਕਰੋ ਤੇ ਜਿੰਨੇ ਵੀ ਪੇਪਰ ਆ ਰਹੇ ਆ ਤੁਸੀਂ ਸਾਰੇ ਭਰੋ। ਫਿਰ ਦੇਖਦੇ ਹਾਂ ਸਿਲੈਕਸ਼ਨ ਕਿੱਦਾਂ ਨਹੀਂ ਹੁੰਦੀ, ਠੀਕ ਹੈ? ਤੇ ਜਿਹੜੇ ਬੱਚੇ ਵੀ 2-4 ਨੰਬਰਾਂ ਤੋਂ ਰਹਿੰਦੇ ਆ, ਉਹ ਵੀ ਆਪਣੇ ਆਪ ਨੂੰ ਇੱਕ ਵਾਰ ਝਾਂਕ ਕੇ ਦੇਖੋ ਪਿੱਛੇ ਵੀ ਤੁਸੀਂ ਕੀ ਕਰਕੇ ਆਏ ਹੋ ਭਾਈ, ਹਨਾ? ਜਦੋਂ ਪੇਪਰ ਆਂਦਾ ਸੀਗਾ ਪੇਪਰ ਵੱਲ ਭੱਜ ਲੈਂਦੇ ਆ, ਨਹੀਂ ਤਾਂ ਸਿਲੇਬਸ ਕਵਰ ਕਰਨਾ ਹੀ ਨਹੀਂ, ਤਾਂ ਉੱਥੇ ਉਹ ਮਾਰ ਖਾ ਰਹੇ ਹੈ, ਠੀਕ ਹੈ? ਜਾਂ ਫਿਰ ਉਹਨਾਂ ਨੇ ਇੱਕ ਵਾਰ ਸਿਲੇਬਸ ਕਵਰ ਕਰ ਲਿਆ, ਉਸ ਤੋਂ ਬਾਅਦ ਟੈਸਟ ਬੈਚ ਉਹ ਲਾਉਂਦੇ ਹੀ ਨਹੀਂ, ਨਾ ਉਹਨਾਂ ਨੇ ਕਦੀ ਕੋਈ ਟੈਸਟ ਲਗਾਇਆ, ਤਾਂ ਉਹ ਵੀ ਇੱਕ ਸਮੱਸਿਆ ਹੈ, ਠੀਕ ਹੈ? ਜਿਹੜੀ ਚੀਜ਼ਾਂ ਤੁਸੀਂ ਪੜ੍ਹੀਆਂ ਉਹ ਤੁਹਾਨੂੰ ਕਿੰਨੀ ਕੁ ਆਈਆਂ, ਕਿੰਨੀ ਕੁ ਨਹੀਂ ਆਈਆਂ, ਤੁਸੀਂ ਕਿੰਨੇ ਕੁ ਪਾਣੀ 'ਚ ਹੋ, ਤੁਹਾਨੂੰ ਜੋ ਰੀਅਲਟੀ ਹੈ ਉਹ ਤੁਹਾਨੂੰ ਟੈਸਟ ਦੱਸਦੇ ਆ, ਤਾਂ ਟੈਸਟ ਲਗਾਇਆ ਕਰੋ, ਠੀਕ ਹੈ? ਬਾਕੀ ਹੋਰ ਕੋਈ ਜਾਣਕਾਰੀ ਚਾਹੀਦੀ ਹੈ ਤਾਂ 2 ਨੰਬਰ ਅਕੈਡਮੀ ਦੇ ਹੈਗੇ ਆ, ਤੁਸੀਂ ਉੱਥੇ ਕਾਲ ਕਰ ਲਿਓ, ਗੱਲ ਹੋ ਜਾਏਗੀ, ਠੀਕ ਹੈ ਬਾਈ? Thank you. Okay, ਤਾਂ ਐਡਰੈਸ ਤੁਹਾਨੂੰ ਪਤਾ ਹੀ ਹੈ ਵੈਸੇ, ਨੋਟ ਡਾਊਨ ਕਰ ਲਓ।